ਅੱਜ ਸੱਤ ਅਗਸਤ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਮੌਸਮ ਸਵੇਰ ਵੇਲੇ ਤੋਂ ਸਾਫ਼ ਸੀਗਾ, ਧੁੱਪ ਵਾਲਾ ਸੀਗਾ, ਗਰਮੀ ਅਤੇ ਹੁਮਸ ਵੱਡੇ ਪੱਧਰ ਤੇ ਬਣੀ ਹੋਈ ਹੈ, ਪਰ ਹਲਕੀ ਹਲਕੀ ਹਵਾ ਦੇ ਵਿੱਚ ਪੱਛੋ ਦੀ ਰਵਾਨਗੀ ਜ਼ਰੂਰ ਦੇਖਣ ਨੂੰ ਕਈ ਖੇਤਰਾਂ ਦੇ ਵਿੱਚ ਮਿਲ ਰਹੀ ਹੈ। ਜਿਵੇਂ ਉਮੀਦ ਸੀਗੀ ਕਿ ਦੁਪਹਿਰ ਤੋਂ ਬਾਅਦ ਆਸਮਾਨ ਦੇ ਵਿੱਚ ਹਲਕੇ ਹਲਕੇ ਬੱਦਲ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ ਤੇ ਆਉਣ ਵਾਲੇ ਕੁਝ ਘੰਟਿਆਂ ਦੌਰਾਨ, ਕਹਿ ਲਈਏ ਸ਼ਾਮ ਵੇਲੇ ਜਾਂ ਰਾਤ ਵੇਲੇ, ਤੁਹਾਨੂੰ ਗਰਜਾਂ ਲਿਸ਼ਕਾਂ ਪੈਂਦੀਆਂ ਹੋਈਆਂ ਦਿਖਾਈ ਦੇਣਗੀਆਂ ਤੇ ਕਿਤੇ ਕਿਤੇ ਹਲਕੇ ਤੋਂ ਦਰਮਿਆਨੇ ਮੀਂਹ ਦੇ ਛਰਾਟੇ ਵੀ ਦੇਖਣ ਨੂੰ ਮਿਲ ਸਕਦੇ ਨੇ। ਖਾਸ ਕਰਕੇ ਉਹ ਇਲਾਕੇ ਜੋ ਪਹਾੜਾਂ ਦੇ ਨਾਲ ਨੇ, ਜਿਵੇਂ ਹੁਸ਼ਿਆਰਪੁਰ, ਅਨੰਦਪੁਰ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਜੀਰਕਪੁਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਅੱਜ ਵੀ ਰਹੇਗੀ। ਸਾਰੇ ਖੇਤਰਾਂ ਦੇ ਵਿੱਚ ਇੱਕਸਾਰ ਨਹੀਂ, ਟੁੱਟਵੇਂ ਤੌਰ ਤੇ, ਜਿਵੇਂ ਦਸੂਹਾ, ਮੁਕੇਰੀਆਂ, ਟਾਂਡਾ ਜਾਂ ਜਲੰਧਰ ਦੇ ਕੁਝ ਕੁ ਇਲਾਕੇ, ਇਹਨਾਂ ਵਿੱਚ ਹਰ ਰੋਜ਼ ਕਿਤੇ ਨਾ ਕਿਤੇ ਮੀਂਹ ਦਰਜ ਕੀਤਾ ਜਾ ਰਿਹਾ ਹੈ। ਅੱਜ ਵੀ ਕਈ ਖੇਤਰਾਂ ਦੇ ਵਿੱਚ ਮੀਂਹ ਦਰਜ ਕੀਤਾ ਜਾ ਸਕਦਾ ਹੈ। ਨਾਲ ਲੱਗਦੇ ਮਾਝੇ ਦੇ ਖੇਤਰ, ਅੰਮ੍ਰਿਤਸਰ, ਗੁਰਦਾਸਪੁਰ ਜਾਂ ਪਠਾਨਕੋਟ ਦੇ ਇਲਾਕਿਆਂ ਵਿੱਚ ਵੀ ਟੁੱਟਵੇਂ ਤੌਰ ਤੇ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। ਮੀਂਹ ਦੇ ਛਰਾਟੇ ਤੇਜ਼ ਹੋ ਸਕਦੇ ਨੇ, ਅੱਧੇ ਪੌਣੇ ਘੰਟੇ ਦੀ ਝੱਟ ਵਧੀਆ ਲੱਗ ਸਕਦੀ ਨੇ। ਜਾਂ ਕਹੀਏ ਕਿ ਮਾਲਵੇ ਦੇ ਕੁਝ ਕੁ ਇਲਾਕੇ, ਫਿਰੋਜ਼ਪੁਰ, ਫਰੀਦਕੋਟ, ਇਹਨਾਂ ਵਿੱਚ ਵੀ ਮੀਂਹ ਦੀ ਉਮੀਦ ਹੈ, ਪਰ ਘੱਟ ਖੇਤਰੀ ਕਾਰਵਾਈਆਂ ਹੋ ਸਕਦੀਆਂ ਨੇ। ਪਹਾੜੀ ਖੇਤਰਾਂ ਦੇ ਵਿੱਚ ਲਗਾਤਾਰ ਮੀਂਹ ਜਾਰੀ ਆ ਤੇ ਉੱਥੇ ਇਸੇ ਤਰ੍ਹਾਂ ਹੀ ਮੀਂਹ ਜਾਰੀ ਰਹਿਣਗੇ।